ਸੜਕ ਕਿਨਾਰੇ ਲੱਗੀ ਹੋਈ ਇੱਕ ਠੰਡੇ ਮਿੱਠੇ ਪਾਣੀ ਦੀ ਛਬੀਲ ਦੇ ਉੱਤੇ ਇੱਕ ਲਾਪਰਵਾਹ ਕੈਂਟਰ ਚਾਲਕ ਨੇ ਛਬੀਲ ਦੇ ਉੱਤੇ ਹੀ ਕੈਂਟਰ ਚੜਾ ਦਿੱਤਾ, ਜਿਸ ਦੇ ਵਿੱਚ ਦੱਸ ਦਿੰਦੇ ਇੱਕ ਨੌਜਵਾਨ ਦੀ ਮੌਤ ਹੋ ਗਈ, ਪੰਜ ਗੰਭੀਰ ਜ਼ਖਮੀ ਹੋ ਗਏ ਨੇ। ਪੂਰਾ ਸਮਾਨ ਤੁਸੀਂ ਦੇਖੋ ਨੁਕਸਾਨਿਆ ਗਿਆ। ਇੱਥੋਂ ਤੱਕ ਕਿ ਜਿਨ੍ਹਾਂ ਲੋਕਾਂ ਦੇ ਮੋਟਰਸਾਈਕਲ ਜਾਂ ਹੋਰ ਵਹੀਕਲ ਖੜੇ ਸੀ, ਉਹਨਾਂ ਨੂੰ ਵੀ ਇਸ ਕੈਂਟਰ ਚਾਲਕ ਵਾਲੇ ਨੇ ਨੁਕਸਾਨ ਕਰ ਦਿੱਤਾ। ਇਹ ਤਸਵੀਰਾਂ ਤੁਹਾਨੂੰ ਅੰਬਾਲਾ ਦਿਖਾ ਰਿਹਾ। ਅੰਬਾਲਾ ਸ਼ਹਿਰ ਦੇ ਨਜ਼ਦੀਕ ਮੰਜੀ ਸਾਹਿਬ ਗੁਰਦੁਆਰੇ ਦੇ ਬਿਲਕੁਲ ਹਾਈਵੇ ਦੇ ਉੱਤੇ ਕੁਝ ਨੌਜਵਾਨਾਂ ਨੇ ਰਾਹਗੀਰ ਸੰਗਤਾਂ ਵਾਸਤੇ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਹੋਈ ਸੀ। ਤਾਂ ਦੱਸ ਦਿੰਦੇ ਹਾਂ ਕਿ ਇੱਕ ਲਾਪਰਵਾਹ ਕੈਂਟਰ ਚਾਲਕ ਆਇਆ, ਜਿਸ ਨੇ ਆਉਂਦੇ ਸਾਰ ਹੀ ਛਬੀਲ ਦੇ ਉੱਤੇ ਜੋ ਸੰਗਤਾਂ ਪਾਣੀ ਪੀ ਰਹੀਆਂ ਸੀ ਜਾਂ ਛਬੀਲ ਦਾ ਟੈਂਟ ਲੱਗਿਆ ਸੀ, ਉਹਦੇ ਉੱਤੇ ਹੀ ਆਪਣਾ ਕੈਂਟਰ ਚੜਾ ਦਿੱਤਾ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਜਾਨੀ ਮਾਲੀ ਨੁਕਸਾਨ ਹੋਇਆ। ਦਿੱਲੀ ਨੰਬਰ ਇਹ ਕੈਂਟਰ ਦੱਸਿਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਨਾਲ ਨਾਲ ਸੁਣਾਵਾਂਗੇ। ਤਸਵੀਰਾਂ ਤੁਹਾਨੂੰ ਲਾਈਵ ਅੰਬਾਲਾ ਦਿਖਾ ਰਿਹਾ। ਅੰਬਾਲਾ ਦੇ ਵਿੱਚ ਇੱਕ ਜੋ ਛਬੀਲ ਲੱਗੀ ਹੋਈ ਸੀ, ਉਹਦੇ ਉੱਤੇ ਹੀ ਦੇਖੋ ਤੁਸੀਂ ਕਿੰਨਾ ਬੜਾ ਜਿਹੜਾ ਕੈਂਟਰ ਹੈ ਉਹ ਲਾਪਰਵਾਹ ਡਰਾਈਵਰ ਨੇ ਚੜਾ ਦਿੱਤਾ, ਜਿਸ ਤੋਂ ਬਾਅਦ ਜਾ ਕੇ ਇਹ ਨੁਕਸਾਨ ਹੋਇਆ। ਦੱਸ ਦਿੰਦੇ ਅੱਜ ਕੱਲ੍ਹ ਪੰਜਾਬ, ਹਰਿਆਣਾ, ਹਿਮਾਚਲ ਤੇ ਹੋਰ ਕਈ ਜਗ੍ਹਾ ਇਸ ਤਰੀਕੇ ਦੀਆਂ ਛਬੀਲਾਂ ਰਾਹਗੀਰਾਂ ਵਾਸਤੇ ਲਗਾਈਆਂ ਹੁੰਦੀਆਂ ਨੇ। ਸੰਗਤਾਂ ਜਿਹੜੀਆਂ ਠੰਡੇ ਮਿੱਠੇ ਪਾਣੀ ਛਬੀਲ ਛਕਦੀਆਂ ਨੇ, ਜਿਸ ਤੋਂ ਬਾਅਦ ਜਾ ਕੇ ਆਪਣੀ ਪਿਆਸ ਬੁਝਾਉਂਦੀਆਂ ਨੇ। ਤਾਂ ਤੁਸੀਂ ਦੇਖੋ ਕਿ ਦੂਜੇ ਪਾਸੇ ਛਬੀਲ ਦੇ ਉੱਤੇ ਹੀ ਲਾਪਰਵਾਹ ਇਸ ਕੈਂਟਰ ਚਾਲਕ ਨੇ ਚੜਾ ਦਿੱਤਾ, ਜਿਸ ਤੋਂ ਬਾਅਦ ਜਾ ਕੇ ਬਹੁਤ ਵੱਡਾ ਨੁਕਸਾਨ ਹੋਇਆ।
एक अ, छबील लगा रखी थी लोगों ने पानी की राजपुरा रोड पे, मंजी साहब गुरुद्वारा पार करके। वहाँ पे लोग साइड में खड़े होकर पानी पी रहे थे। एक कैंटर आया बड़ी तेज लपर, लपर, लापरवाही से चलाता हुआ और वहाँ भीड़ में टक्कर मारी है, जिनमें से एक आदमी की अ, टक्कर लगने से मौके पे ही मौत हो गई है और पांच आदमी घायल हैं, जिनको हॉस्पिटल में भिजवा दिया, उनका उपचार चल रहा है।
जिसकी मौत हुई है, कहाँ का रहने वाला है?
ये चिलकाना सहारनपुर का रहने वाला है। उसके साथ के दो बंदे इंजर्ड हैं।
छबील की परमिशन ली हुई थी?
छबील की परमिशन तो हमारे पास से नहीं ली है।
ਤੁਸੀਂ ਵੀ ਸੁਣਿਆ, ਪੁਲਿਸ ਅਫਸਰ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਹਾਦਸਾ ਵਾਪਰਿਆ। ਦੱਸ ਦਿੰਦੇ ਹਾਂ ਕਿ ਜਦੋਂ ਕੈਂਟਰ ਚਾਲਕ ਨੇ ਕੈਂਟਰ ਛਬੀਲ ਦੇ ਉੱਤੇ ਚੜਾਇਆ ਤਾਂ ਚੀਂਗ ਚਿਹਾੜਾ ਪੈ ਗਿਆ, ਕਿਉਂਕਿ ਨੌਜਵਾਨ ਸਹਿਜ ਸੁਭਾਅ ਹੀ ਸੇਵਾ ਕਰ ਰਹੇ ਸੀ। ਕੀ ਪਤਾ ਸੀ ਕਿਸ ਤਰੀਕੇ ਦੇ ਨਾਲ ਲਾਪਰਵਾਹ ਇਸ ਡਰਾਈਵਰ ਨੇ ਆਣ ਕੇ ਇੱਕ ਗੱਡੀ ਉਹਨਾਂ ਦੇ ਉੱਪਰ ਚੜਾ ਦੇਣੀ ਹੈ। ਤਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ, ਜਿਹੜੇ ਨੌਜਵਾਨ ਇਸ ਤਰੀਕੇ ਸੇਵਾ ਕਰਦੇ ਨੇ, ਛਬੀਲ ਲਾਉਂਦੇ ਨੇ, ਤਾਂ ਸਭ ਤੋਂ ਪਹਿਲਾਂ ਧਿਆਨ ਰੱਖਣ ਜੋ ਗੱਲਾਂ ਨੇ ਉਹ ਜ਼ਰੂਰ ਤੁਸੀਂ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਉਹ ਨੌਜਵਾਨਾਂ ਤੱਕ ਪਹੁੰਚ ਸਕਣ। ਪਹਿਲਾਂ ਤਾਂ ਜੋ ਛਬੀਲ ਦਾ ਟੈਂਟ ਹੈ ਜਾਂ ਫਿਰ ਕੋਈ ਇਸ ਤਰੀਕੇ ਦਾ ਸਮਾਨ ਹੈ, ਉਹ ਜ਼ਰੂਰ ਰੋਡ ਤੋਂ ਪਿੱਛੇ ਕਰਕੇ ਲਗਾਇਆ ਜਾਵੇ। ਦੂਜੇ ਪਾਸੇ ਜੋ ਨੌਜਵਾਨ ਸੜਕ ਦੇ ਵਿਚਕਾਰ ਖੜ੍ਹ ਕੇ ਜਿਹੜੇ ਲੋਕਾਂ ਨੂੰ ਰੋਕਦੇ ਨੇ, ਰਾਹਗੀਰਾਂ ਨੂੰ ਰੋਕਦੇ ਨੇ, ਸੰਗਤਾਂ ਨੂੰ ਰੋਕਦੇ ਨੇ, ਤਾਂ ਉਹਨਾਂ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸੜਕ ਦੇ ਵਿਚਕਾਰ ਨਾ ਖੜ੍ਹਿਆ ਕਰੋ। ਕਈ ਵਾਰ ਕੀ ਹੁੰਦਾ ਹੈ, ਤੇਜ਼ ਰਫ਼ਤਾਰੀ ਦੇ ਨਾਲ ਇਸ ਤਰੀਕੇ ਦੇ ਵਹੀਕਲ ਆਉਂਦੇ ਨੇ, ਜਿਹਦੇ ਕਾਰਨ ਹਾਦਸੇ ਵਾਪਰ ਜਾਂਦੇ ਨੇ। ਤਾਂ ਦੂਜੇ ਪਾਸੇ ਜਿਨ੍ਹਾਂ ਨੂੰ ਵੀ ਪਿਆਸ ਲੱਗੀ ਹੁੰਦੀ ਹੈ, ਜਿਨ੍ਹਾਂ ਨੇ ਛਬੀਲ ਦੇ ਉੱਤੇ ਠੰਡਾ ਪਾਣੀ ਪੀਣਾ ਹੈ, ਤਾਂ ਉਹਨਾਂ ਨੇ ਆਪ ਹੀ ਆਪਣਾ ਵਹੀਕਲ ਰੋਕ ਲੈਣਾ ਹੈ। ਤਾਂ ਇਸ ਤਰੀਕੇ ਦੀ ਲਾਪਰਵਾਹੀ ਜੋ ਨੌਜਵਾਨ ਨੇ ਉਹ ਵੀ ਨਾ ਵਰਤਣ। ਦੂਜੇ ਪਾਸੇ ਇਸ ਤਰੀਕੇ ਦੇ ਜਿਹੜੇ ਲਾਪਰਵਾਹ ਡਰਾਈਵਰ ਨੇ ਜੋ ਵਹੀਕਲ ਚਲਾਉਂਦੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ, ਜਿੱਥੇ ਤੁਹਾਨੂੰ ਲੱਗਦਾ ਹੈ ਕਿ ਸੰਗਤਾਂ ਦੀ ਸੇਵਾ ਚੱਲ ਰਹੀ ਹੈ, ਛਬੀਲ ਜਾਂ ਲੰਗਰ ਚੱਲ ਰਿਹਾ, ਉੱਥੇ ਜ਼ਰੂਰ ਆਪਣੀ ਗੱਡੀ ਦੀ ਜੋ ਸਪੀਡ ਹੈ ਉਹ ਸਲੋਅ ਕਰ ਲਿਆ ਕਰੋ, ਕਿਉਂਕਿ ਇੰਨੇ ਵੱਡੇ ਨੁਕਸਾਨ ਜੋ ਹੋਏ ਨੇ ਉਹ ਮੁੜ ਕੇ ਭਰਪਾਈ ਕਰਨੇ ਮੁਸ਼ਕਲ ਹੋ ਜਾਂਦੇ ਨੇ। ਕਿਉਂਕਿ ਜਿਸ ਘਰ ਦਾ ਵਿਅਕਤੀ ਦੀ ਮੌਤ ਹੋਈ ਹੈ, ਉਸ ਨੂੰ ਪੁੱਛ ਕੇ ਦੇਖੋ ਕਿੰਨਾ ਵੱਡਾ ਉਸਦੇ ਘਰ ਦਾ ਚਿਰਾਗ ਬੁਝ ਗਿਆ, ਮੁੜ ਕੇ ਉਹ ਵਿਅਕਤੀ ਨੇ ਵਾਪਸ ਨਹੀਂ ਆਉਣਾ। ਜੋ ਮੋਟਰਸਾਈਕਲ ਹੋਰ ਸਮਾਨ ਨੁਕਸਾਨਿਆ ਗਿਆ, ਉਹ ਵੀ ਤੁਸੀਂ ਦੇਖੋ ਕਿੰਨਾ ਵੱਡਾ ਨੁਕਸਾਨ ਹੋਇਆ। ਇਹ ਸੀ ਉਹ ਕੈਂਟਰ ਚਾਲਕ ਤੇ ਜਿਸ ਨੇ ਇਹ ਨੁਕਸਾਨਿਆ। ਤਾਂ ਕੈਂਟਰ ਵੀ ਪੂਰਾ ਤੁਸੀਂ ਦੇਖੋ ਅੱਗੇ ਥੋੜ੍ਹਾ ਜਿਹਾ ਟੁੱਟ ਗਿਆ, ਪਰ ਦੂਜੇ ਪਾਸੇ ਦੇਖੋ ਕਿ ਜਿਹੜੀ ਇਹ ਛਬੀਲ ਦਾ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ। ਤਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਉਸ ਨੌਜਵਾਨ ਦੀ ਆਤਮਾ ਵਾਸਤੇ ਵਾਹਿਗੁਰੂ ਜ਼ਰੂਰ ਲਿਖ ਦਿਓ, ਤਾਂ ਕਿ ਉਸ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ।